ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਰ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਣੀ ਆ ਇੱਕ ਬਹੁਤ ਹੀ ਖੂਬਸੂਰਤ ਨੀਲੀ ਰਾਵੀ ਦੀ ਝੋਟੀ, ਇੱਕ ਆ ਬਹੁਤ ਹੀ ਵੱਡੇ ਕੱਦ ਕਾਠ ਵਾਲੀ ਝੋਟੀ। ਤੇ ਕਰਦੇ ਆ ਵੀਰ ਨਾਲ ਆਪਾਂ ਗੱਲਬਾਤ। ਪਹੁੰਚੇ ਹਾਂ ਵੀਰ ਜਸਕਰਨ ਸਿੰਘ ਦੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਆਪਣਾ ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9592800635। ਤੇ ਵੀਰ ਜੀ, ਆਪਾਂ ਤੁਹਾਨੂੰ ਵਿਖਾਉਂਦੇ ਆ ਦੋ ਝੋਟੀਆਂ ਤੇ ਸੂਈਆਂ ਸਵਾਈਆਂ ਵੀਰ ਜੀ। ਆਹ ਵੀਰ ਜੀ ਬਹੁਤ ਹੀ ਵੱਡੇ ਕੱਦ ਕਾਠ ਵਾਲੀ ਜੇ, ਦੂਜਾ ਸੂਆ ਝੋਟੀ ਸੂਈ ਜੇ। ਤੇ ਵੀਰ ਜੀ ਸੂਈ ਤੇ ਨਾ ਕੋਈ 20-25 ਦਿਨਾਂ ਦੀ ਹੋਊ, ਕੋਈ ਵੀਰ ਮਹੀਨਾ ਮੰਨ ਲਏ। ਤੇ ਬੱਚਾ ਵੀਰ ਜੀ ਇਹਦਾ ਮਰ ਗਿਆ ਜੇ, ਝੋਟੀ ਥੋੜ੍ਹੇ ਜਿਹੇ ਲੱਪੇ ਜਿਹੇ ਚ ਆਈ ਜੇ, ਥੋੜ੍ਹੀ ਜਿਹੀ ਉਧਰੀ ਆ, ਭੋਈ ਜਾਣ ਡਈ ਆ। 2-3 ਦਿਨ ਹੋ ਗਏ ਬੱਚੇ ਮਰੇ ਨੂੰ ਤੇ ਅਜੇ ਭੋਈ ਜਾਣ ਡਈ ਆ। ਦੇਖੋ, ਪੱਠਾ ਵੀ ਥੋੜ੍ਹਾ ਜਿਹਾ ਘੱਟ ਖਾਣ ਡਈ ਆ, ਦਿਲ ਨਹੀਂ ਲਾਉਣ ਡਈ ਬੱਚੇ ਤੋਂ ਬਿਨਾਂ ਝੋਟੀ। ਤੇ ਇਹਦੇ ਜੀ ਦੁੱਧ ਦੇ ਥੱਲੇ ਹੈਗਾ 14-15 ਕਿਲੋ ਤਿਆਰ। ਬੱਚੇ ਮਰਨ ਕਰਕੇ ਲੱਪਾ ਲਾ ਗਈ ਆ, ਹੁਣ ਇਹਦੇ ਥੱਲੇ 11 ਕਿਲੋ ਦੁੱਧ ਹੋਊਗਾ। ਤਿੰਨਾਂ ਚੌਹਾਂ ਦਿਨਾਂ 'ਚ ਲੱਪਾ ਚੁੱਕ ਗਈ ਤੇ ਢਿੱਡ ਢੁੱਡ ਭਰ ਗਈ ਝੋਟੀ, ਫੇਰ ਦੁੱਧ 14-15 ਕਿਲੋ ਕਰ ਦੂ। ਚੰਗੇ ਵੱਡੇ ਕੱਦ ਕਾਠ ਵਾਲੀ ਆ। ਆ ਖੋਲ ਕੇ ਵਿਖਾਉਣੇ ਆਪਾਂ ਤੁਹਾਨੂੰ। ਹੁਣ ਪੱਠੇ ਖਾਣ ਲੱਗ ਪਈ ਆ, ਜਵਾਕ ਦਾ ਬੜਾ ਜ਼ਿਆਦਾ ਇਹਨੇ ਹੇਰਵਾ ਕੀਤਾ। ਤੇ ਬਹੁਤ ਵੱਡਾ ਕੱਦ ਕਾਠ ਆ, ਤੇਲ ਬੂਲ ਚੰਗੀ ਆ। ਦੁੱਧ ਵੀ ਜੀ 14 ਕਿਲੋ ਥੱਲੇ ਹੈਗਾ ਸੀ, 14-15 ਕਿਲੋ। ਫੇਸ ਕੁਆਲਿਟੀ ਚੈੱਕ ਕਰਾਓ ਉਹਦੀ। ਤੇ ਅਜੇ ਵੀ ਜਵਾਕ ਨੂੰ ਭੱਜਦੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ। ਇਹਦੀ ਲੇਵਾ ਤੇ ਇਦਾਂ ਹੀ ਝੋਟੀ ਦਾ ਜਿੱਦਾਂ ਵਲੈਤਨ ਗਾਈਆਂ ਹੁੰਦੀਆਂ। ਲੈ ਲਾਗੇ ਕਰਕੇ ਫੋਨ ਲੈ ਜਾ, ਪਤਾ ਲੱਗ ਜਾਂਦਾ ਚੰਗੀ। ਅਜੇ ਭੱਜਦੀ ਜਵਾਕ ਨੂੰ। ਮੋੜ ਲੈ, ਮੋੜ ਲੈ, ਮੋੜ ਲੈ। ਵੀਡੀਓ ਬਣਾ ਕੇ ਥੱਲੇ ਮਾਰ ਲੈ ਬਣਾ ਕਰ। ਇਹ ਜਵਾਕ ਨੂੰ ਭੱਜਦੀ ਆ। ਲੈ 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 ਜਾ। ਇਹਦੀ ਥੋੜਾ ਜਵਾਕ ਕਰਕੇ ਨਾ ਜ਼ਿਆਦਾ ਹੀ ਹੇਰਵਾ ਕਰਦੀ, ਜਵਾਕ ਆਪਣਾ ਲੱਭਦੀ ਆ, ਖੋਲ ਕੇ ਕਿੱਲੇ ਤੋਂ ਭੱਜਦੀ ਆ। ਤੇ ਝੋਟੀ ਦੇ ਬਹੁਤ ਵੱਡੇ ਕੱਦ ਕਾਠ ਵਾਲੀ ਹੈ। ਸਿਰ ਦੀ ਵੇਖੋ ਕਿੰਨੀ ਸਫਾਈ ਹੈ, ਬਿਲਕੁਲ ਐ ਖੁੱਟੀਆਂ ਹੀ ਬੈਠੀਆਂ ਜੀ। ਇਹ ਵੀ ਬਿਲਕੁਲ ਪਤਲੀ ਚਮੜੀ ਦੀ ਆ। ਇਹਨਾਂ ਵੀ 2-4 ਦਿਨ ਲੱਪਾ ਚੁੱਕ ਗਈ ਨਾ ਤੇ ਦੁੱਧ ਫੇਰ ਝੋਟੀ 15 ਕਿਲੋ ਕਰ ਜੂਗੀ। ਤੇ ਹੁਣ ਵੀ ਥੱਲੇ 11 ਕਿਲੋ ਦੁੱਧ ਹੋਊ ਝੋਟੀ। 2 ਦਿਨ ਝੋਟੀ ਨੇ ਖਾਧਾ ਨਹੀਂ, ਹੇਰਵਾ ਹੀ ਬੜਾ ਕੀਤਾ, ਮੂੰਹ 'ਚ ਡਿੰਗੀ ਗਈ, ਡਿੰਗੀ ਗਈ ਹੈ। ਤੇ ਬਾਕੀ ਮੁੱਲ ਦੀ ਗੱਲ ਕਰੀਏ ਵੀਰ ਜੀ, ਜੇ ਇਹਦਾ ਚਲੋ ਬੱਚਾ ਹੁੰਦਾ ਤਿਆਰ ਹੁੰਦਾ, ਫਿਰ ਤੇ ਭਾਵੇਂ 1.25 ਲੱਖ ਦੀ, 1.5 ਲੱਖ ਦੀ ਵੀ ਝੋਟੀ ਵੇਚ ਦਈਏ। ਹੁਣ ਚਲੋ ਵੀਰ ਜੀ ਆਪਾਂ ਮੁੱਲ ਜਾਇਜ਼ ਹੀ ਕਰਨਾ, ਜਾਇਜ਼ ਹੀ ਦੇ ਦੇਣੀ ਹੈ। ਇਹ ਗੱਲ ਦੀ ਵੀਰ ਜੀ ਗਰੰਟੀ ਆ, ਮਹੀਨੇ ਦੇ ਅੰਦਰ ਹੀ ਸੂਈ, ਆਪਾਂ ਮਹੀਨਾ ਮੰਨ ਕੇ ਦਾਂਗੇ ਝੋਟੀ ਵੀਰ। ਕੋਈ ਵੀਰ ਭਰਾ ਨੂੰ ਲਵੇ, ਮਹੀਨਾ ਮੰਨ ਕੇ ਦਵਾਂਗੇ ਝੋਟੀ ਨੂੰ। ਝੋਟੀ ਉੱਦਾਂ ਹੀ ਪਤਾ ਲੱਗਣ ਡਿਆ ਵੀ ਥੋੜ੍ਹੀ ਜਿਹੀ ਲੱਪੇ 'ਚ ਆ ਜੇ, ਤੇ ਜਵਾਕ ਮਰਨ ਕਰਕੇ ਜ਼ਿਆਦਾ ਕੀਤਾ ਝੋਟੀ ਨੇ ਹੇਰਵਾ। ਤੇ ਮੁੱਲ ਵੀਰ ਜੀ ਆਪਾਂ ਹੁਣ ਜਾਇਜ਼ ਹੀ ਕਰਨਾ ਆ, ਮੁੱਲ 95,000 ਕਰਾਂਗੇ, 90,000 ਚੋਂ 2000 ਰੁਪਏ ਛੋਟ ਕਰ ਦਾਂਗੇ। ਦੁੱਧ ਝੋਟੀ ਵੀਰ ਜੀ ਫੇਰ ਭਾਵੇਂ ਚੌਥੇ ਦਿਨ ਨੂੰ ਆਣ ਕੇ ਪੰਜਵੇਂ ਦਿਨ ਜੋ 14 ਕਿਲੋ ਫੇਰ ਕਰ ਜੂ ਝੋਟੀ, 14-15 ਕਿਲੋ ਦੁੱਧ। ਤੇ ਬਾਕੀ ਵੀਰ ਜੀ ਦੂਜੇ ਨੰਬਰ ਤੇ ਵਿਖਾਉਣੇ ਆਪਾਂ ਬਹੁਤ ਖੂਬਸੂਰਤ ਨੀਲੀ ਰਾਵੀ ਦੀ ਝੋਟੀ। ਇਹ ਵੀ ਜੀ ਚੰਗੀ ਥਣ ਚੱਡੇ ਦੀ ਸਾਫ਼ ਆ ਬਿਲਕੁਲ ਹੀ। ਇਹ ਸੂਆ ਪਹਿਲਾ ਹੀ ਸੂਈ ਜੇ, ਇਹ ਦੱਸਣ ਮੁਤਾਬਕ ਸੂਆ ਪਹਿਲਾ ਹੀ ਸੂਈ ਜੇ। ਤੇ ਬਾਕੀ ਸੋਹਣੀ ਆ ਵੀ ਇਹ, ਬੇਲ ਬੂਲ ਵੇਖੋ, ਕੱਦ ਵੇਖੋ ਝੋਟੀ ਦਾ, ਥਣਾਂ ਦੀ ਚਵਾਈ ਤੇ ਵੇਖੋ ਸਾਫ਼ ਕੱਢੀ ਜੇ। ਆ ਵੇਖੋ, ਆ ਵੇਖੋ, ਇਦਾਂ ਹੀ ਭਾਵੇਂ ਬਹਿ ਜਾਓ, ਬੱਚੇ ਦੇ ਚੋਣੇ, ਭਾਵੇਂ ਇਦਾਂ ਹੀ ਝੋਟੀ ਥੱਲੇ ਬਹਿ ਜਾਓ। ਆ ਵੇਖੋ, ਇਦਾਂ ਹੀ ਆ ਵੇਖੋ, ਥਣਾਂ ਦੇ ਆਪਾਂ ਧਾਰਾਂ ਮਰਾ ਸਕਦੇ ਨੇ ਵੀਰਾਂ ਨੂੰ। ਬਹੁਤ ਹੀ ਸਾਫ ਜੀ ਝੋਟੀ। ਦੇਖੋ, ਪੋਲੀ ਬਿਲਕੁਲ ਰੂੰ ਵਰਗੀ। ਵੇਖੋ। ਓਏ, ਇੱਧਰ ਰੱਖੋ। ਇਹਦੀ ਬੱਚਾ ਛੱਡੋ ਭਾਵੇਂ ਨਾ ਛੱਡੋ ਝੋਟੀ ਨੂੰ, ਇਦਾਂ ਹੀ ਝੋਟੀ ਚਵਾ ਦਈਏ, ਇਦਾਂ ਹੀ ਝੋਟੀ ਮਿਲੂਗੀ। ਆ ਵੇਖੋ, ਇਹਦੀ ਨਸਲ ਹੀ ਬੜੀ ਠੰਡੀ ਆ, ਬਾਕੀ ਵੀਰਾਂ ਭਰਾਵਾਂ ਨੂੰ ਪਤਾ ਇਹ ਨਸਲ ਬਾਰੇ। ਆ ਵਿਖਾਓ ਇਹਨੂੰ ਮਾੜੀ ਧਾਰਾਂ। ਆ ਵੇਖੋ ਜੀ, ਆ ਵੇਖੋ, ਲਓ ਜੀ, ਦੇਖੋ, ਇਦਾਂ ਹੀ ਚੋ ਲੋ ਝੋਟੀ ਨੂੰ, ਐਡੀ ਠੰਡੀ ਬਰਫ਼ ਹੀ ਜਿੰਨੇ ਦੀ ਝੋਟੀ। ਇਹ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਵੇਖੋ, ਬਿਲਕੁਲ ਪੋਲੀ ਰੂੰ ਵਰਗੀ। ਫੇਸ ਕੁਆਲਿਟੀ ਚੈੱਕ ਕਰਾਓ। ਤੇ ਬੱਚਾ ਉਹਦਾ ਵੀ ਦੀ ਝੋਟੀ ਦਾ ਆ ਜੇ ਕੋਈ 1.5 ਮਹੀਨੇ ਦਾ ਲਾ ਲੇ, ਕੋਈ 2 ਮਹੀਨੇ ਦਾ ਲਾ ਲੇ, ਦੋਵਾਂ ਤੋਂ ਘੱਟ ਲਾ ਲੇ, ਭਾਵੇਂ ਬੱਚੇ ਦੇ ਚੋ ਲੇ, ਪਰ ਝੋਟੀ ਏਡੀ ਠੰਡੀ ਆ, ਉਦਾਂ ਹੀ ਭਾਵੇਂ ਮਿਲ ਪੂਗੀ। ਖੋਲ ਕੇ ਵਿਖਾਓ ਝੋਟੀ ਇੱਕ ਵਾਰੀ, ਝੋਟੀ ਵਾਲ ਚੈੱਕ ਕਰਾਓ। ਠੰਡੀ ਸੀਲ ਵੀਰ ਜੀ ਬਹੁਤ ਆ, ਪਿਓਰ ਨੀਲੀ ਰਾਵੀ ਝੋਟੀ। ਇਹ ਵੀਰ ਜੀ ਪਹਿਲਾ ਸੂਆ ਹੀ ਸੂਈ ਜੇ ਝੋਟੀ। ਫੇਸ ਕੁਆਲਿਟੀ ਚੈੱਕ ਕਰਾਓ ਇੱਕ ਵਾਰੀ ਲੱਗ ਕਰਕੇ। ਆ ਪਤਾ ਇਧਰ ਵੇਖੋ, ਵੇਖੋ ਫੇਸ ਕੁਆਲਿਟੀ। ਆ ਵੇਖੋ, ਪੂਰੇ ਆ ਬੱਚੇ ਨੂੰ ਪੂਰੀ ਡਿੰਗਦੀ, ਭਾਵੇਂ ਬੱਚਾ ਛੱਡ ਲਓ, ਭਾਵੇਂ ਬੱਚੇ ਤੋਂ ਬਿਨਾਂ ਚੋ ਲੋ ਝੋਟੀ, ਏਡੀ ਠੰਡੀ ਜੇ। ਤੋਰੋ, ਤੋਰੋ ਗਾਂਹ। ਚਲ ਪੁੱਤ, ਬੱਚੇ ਨੂੰ ਆਂਦੀ, ਬੱਚੇ ਨੂੰ ਚੰਘਾਲਾਂ। ਵੇਖੋ, ਆ ਕਰੋ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ। ਬਿਲਕੁਲ ਵੀਰ ਜੀ ਕੱਲਾ ਕੱਲਾ ਥਣ ਲੱਗਾ ਵਿਰਲਾਂ ਦਾ, ਜਿਹਦਾ ਘੜ ਘੜ ਲਾਇਆ। ਝੋਟੀ ਥੱਲੇ ਵੀਰ ਜੀ ਦੁੱਧ 9 ਕਿਲੋ ਤਿਆਰ ਹੋਊਗਾ ਇਸ ਟਾਈਮ। ਇੱਥੇ ਖਿਲਾਰੀ ਮਾੜੀ ਝੋਟੀ। ਆ ਜਾ ਪੁੱਤ, ਆ ਜਾ। ਆ ਲਓ, ਆ ਝੋਟੀ ਇੱਥੇ ਬਹਿ ਜਾਓ ਥੱਲੇ। ਵੀਰ ਜੀ ਐਡੀ ਠੰਡੀ ਡੰਗਰ ਤੇ ਮਿਲ ਜਾਂਦਾ ਵੀਰ ਜੀ, ਐਡਾ ਠੰਡਾ ਨਹੀਂ ਜੇ ਮਿਲਦਾ। ਆ ਵੇਖੋ, ਲਓ, ਲਓ, ਜਿੱਥੇ ਖਿਲਾਰ ਕੇ ਚੋ ਦੋ, ਜਿੱਥੇ ਮਰਜ਼ੀ ਖਿਲਾਰ ਕੇ ਝੋਟੀ ਚੋ ਦੋ, ਇੱਥੇ ਚੋ ਦੋ। ਪੋਲੀ ਵੀਰ ਜੀ, ਭਾਵੇਂ ਕੋਈ ਨਿਆਣਾ ਚੋ ਲੇ, ਸਿਆਣਾ ਚੋ ਲੇ। ਲਓ ਵੀਰ ਜੀ, ਐਵੇਂ ਥੋੜਾ ਨੀਲੀ ਦੀਆਂ ਝੋਟੀਆਂ ਲੱਭਦੇ ਹੁੰਦੀਆਂ, ਹੁੰਦੀਆਂ ਹੀ ਬਰਫ ਆ ਵੀ ਐਡੀਆਂ ਠੰਡੀਆਂ ਝੋਟੀਆਂ। ਚਲੋ, ਚਲੋ, ਚਲ ਪੁੱਤ, ਬਹੁਤ ਹੀ ਮੂਰਤੀ ਲੱਥੀ ਝੋਟੀ। ਵੀਰ ਜੀ, ਜੇ ਕੋਈ ਸਾਂਭੂਗਾ ਵੀਰ ਭਰਾ ਤੇ ਦੁੱਧ ਝੋਟੀ 10-11 ਕਿਲੋ ਕਰ ਜੂਗੀ। ਆ ਵੇਖੋ, ਬਹੁਤ ਹੀ ਥੱਲੋਂ ਤੇ ਬਹੁਤ ਹੀ ਕਮਾਲ ਦੀ ਝੋਟੀ ਆ ਤੇ। ਤੇ ਮੁੱਲ ਤੇ ਵੀਰ ਜੀ ਚਲੋ ਇਹੋ ਜਿਹੇ ਹੀਰੇ ਮੁੱਲ ਨਾਲ ਵੀ ਨਹੀਂ ਕਿਸੇ ਵੇਲੇ ਮਿਲਦੇ, ਜੋ ਝੋਟੀ ਦੀਆਂ ਸਫਾਈਆਂ ਨੇ, ਜਿੱਡੀ ਨਸਲ ਹੈ ਝੋਟੀ। ਤੇ ਮੁੱਲ ਵੀਰ ਜੀ ਝੋਟੀ ਦਾ ਆਪਾਂ ਜਾਇਜ਼ ਹੀ ਕਰਨਾ ਹੈ, 85,000 ਰੁਪਇਆ ਮੁੱਲ ਕਰਾਂਗੇ, 80,000 ਦੀ ਝੋਟੀ ਆਪਾਂ ਦੇ ਦਾਂਗੇ। ਹਾਂ ਨਾ। ਬਾਕੀ ਵੀਰ ਜੀ ਆਹ ਚੀਜ਼ਾਂ ਨਹੀਂ ਜੇ ਲੱਭਦੀਆਂ, ਆਹ ਚੀਜ਼ਾਂ ਨਹੀਂ ਲੱਭਦੀਆਂ। ਆਹ ਵੇਖੋ, ਆਹ ਲਓ, ਜਿੱਦਾਂ ਮਰਜ਼ੀ ਚੋਈ ਜਾਓ ਝੋਟੀ। ਬਾਕੀ ਵੀਰ ਜੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਬਾਕੀ ਵੀਰ ਜੀ ਸਾਡੇ ਚੜ੍ਹਦੀ ਕਲਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਧੰਨਵਾਦ। ਬਾਈ ਖਾਲਸਾ, ਬਾਈ ਫਤਿਹ ਜੀ।